ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my channel ਤੇ ਉਮੀਦ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਇਨਸੀਡੈਂਸ ਜਿਹੜਾ ਹੈਗਾ ਉਹ ਸ਼ੇਅਰ ਕਰਨਾ ਹੈ, ਜੋ ਕਿ ਕੱਲ੍ਹ ਹੀ ਹੋ ਕੇ ਹਟਿਆ ਸਾਡੇ ਨਾਲ। ਸੋ ਮੇਰਾ ਮਨ ਸੀਗਾ ਕਿ ਮੈਂ ਚਲੋ ਹਨਾ ਸ਼ੇਅਰ ਕਰਾਂ ਤੁਹਾਡੇ ਨਾਲ ਹਨਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ੍ਹ ਸੀਗਾ ਜੀ ਆਪਣਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਹਨਾ, ਤੇ ਪੰਚਮੀ ਵੀ ਹਨਾ। ਤੇ ਚਲੋ ਹਨਾ, ਮੈਂ ਹਰ ਵਾਰ ਜਾਂਦੀ ਹਾਂ ਪੰਚਮੀ ਤੇ, ਤੇ ਕੱਲ੍ਹ ਵੀ ਅਸੀਂ ਗਏ, ਮੰਮਾ ਤੇ ਮੈਂ ਅਸੀਂ ਦੋਨੋਂ ਗਏ ਸੀਗੇ ਸਵੇਰੇ। ਤੇ ਉਹੀ ਅਸੀਂ ਸਕੂਟੀ ਤੇ ਗਏ ਤੇ ਜਾ ਕੇ ਅਸੀਂ ਆਪਣੀ ਸਕੂਟੀ ਪਾਰਕ ਕਰਤੀ ਹਨਾ। ਤੇ ਮੈਂ ਨਾ ਮਤਲਬ ਕਿ ਆਪਣਾ ਇੱਕ ਬੈਗ, ਆਹ ਵਾਲਾ ਬੈਗ ਹੈ, ਮੈਂ ਬੈਗ ਵੀ ਦਿਖਾ ਦਾਂ ਹਨਾ, ਆਹ ਬੈਗ ਹੈ, ਇਹਦੇ ਵਿੱਚ ਮਤਲਬ ਸਾਰਾ ਸਮਾਨ ਸੀ ਹਨਾ, ਕੱਪੜੇ ਵਗੈਰਾ ਹਨਾ, ਜੋ ਆਪਾਂ ਚੇਂਜ ਕਰਦੇ ਹਾਂ ਇਸ਼ਨਾਨ ਘਰ 'ਚ ਹਨਾ। ਤੇ ਬਾਕੀ ਇੱਕ ਸਾਡੇ ਕੋਲ ਨਾ ਛੋਟਾ ਜਿਹਾ ਪਰਸ ਸੀਗਾ, ਤੇ ਉਹ ਪਰਸ ਮੰਮਾ ਦਾ ਸੀਗਾ, ਤੇ ਬਿਲਕੁਲ ਛੋਟਾ ਜਿਹਾ ਪਰਸ ਸੀਗਾ। ਤੇ ਅਸੀਂ ਸਕੂਟੀ ਮੈਨੇ ਲਗਾਈ ਤੇ ਉਹ ਪਰਸ 'ਚ ਹੀ ਮੈਨੇ ਆਪਣਾ ਜਿਹੜਾ ਹੈਗਾ ਟੋਕਨ ਹਨਾ, ਆਪਾਂ ਨੇ ਜੋੜਾ ਘਰ 'ਚ ਆਪਣੀਆਂ ਹਨਾ ਜਮ੍ਹਾਂ ਕਰਵਾਈਆਂ ਜੁੱਤੀਆਂ, ਤੇ ਉਹ ਟੋਕਨ ਤੇ ਜਿਹੜੀ ਮੇਰੀ ਚਾਬੀ ਸੀ ਸਕੂਟੀ ਦੀ, ਉਹ ਮੈਂ ਉਹਦੇ ਵਿੱਚ ਹੀ ਪਾਤੀ। ਤੇ ਉਹ ਪਰਸ ਨਾ ਫਿਰ ਮੈਂ ਇਸੇ ਪਰਸ ਦੇ ਵਿੱਚ ਪਾ ਲਿਆ, ਕਿਉਂਕਿ ਕੱਪੜੇ ਵੀ ਸੀਗੇ ਤੇ ਮੈਂ ਥੋੜ੍ਹਾ ਜਿਹਾ ਨੀਚੇ ਕਰਕੇ ਹੀ ਪਾਇਆ ਸੀ ਵੀ ਚਲੋ ਗਿਰ ਨਾ ਜਾਵੇ। ਤੇ ਮੈਂ ਪਾ ਕੇ ਅਸੀਂ ਆਪਣਾ ਚਲੇ ਗਏ ਇਸ਼ਨਾਨ ਘਰ ਵਿੱਚ ਹਨਾ। ਤੇ ਚਲੋ ਉੱਥੇ ਜਾ ਕੇ ਹੈਗੀ ਸੀ ਭੀੜ ਕਾਫੀ ਹੁੰਦੀ ਆ ਹਨਾ ਉੱਥੇ, ਤੇ ਚਲੋ ਸਾਨੂੰ ਇੱਕ ਜਗ੍ਹਾ ਮਿਲ ਗਈ ਅੱਗੇ ਜੇ ਜਾ ਕੇ, ਜਿੱਥੇ ਆਪਣੀਆਂ ਖੁੰਟੀਆਂ ਲੱਗੀਆਂ ਹੁੰਦੀਆਂ ਨੇ। ਤੇ ਸਾਡੇ ਨਾਲ ਵੀ ਦੋ ਹੈਗੀਆਂ ਸੀ ਖੁੰਟੀਆਂ, ਉਹ ਬੁੱਕ ਸੀਗੀਆਂ, ਅਸੀਂ ਆਪਣਾ ਖੜ੍ਹ ਗਏ ਜਾ ਕੇ ਹਨਾ। ਤੇ ਮੈਂ ਚਲੋ ਕੱਪੜੇ ਵਗੈਰਾ ਹਨਾ ਆਪਣੇ ਦੇਖੇ ਹਨਾ ਚੇਂਜ ਕਰਨ ਲਈ। ਤੇ ਇੱਕ ਨਾ ਉੱਥੇ ਲੇਡੀ ਆਈ, ਪਤਾ ਨਹੀਂ ਕਿੱਧਰੋਂ ਆਈ ਇੱਕਦਮ ਜੇ ਆ ਕੇ ਨਾ ਉਹ ਮਤਲਬ ਕਿ ਜਿੱਥੇ ਅਸੀਂ ਖੜ੍ਹੇ ਸੀ ਜਿਹੜੇ ਉਹ ਖੁੰਟੀਆਂ ਕੋਲ, ਉੱਥੇ ਆ ਕੇ ਨਾ ਉਹ ਐਂ ਜੇ ਗਿਰ ਗਈ ਮਤਲਬ ਹਨਾ। ਮੇਰੇ ਮਾਈਂਡ 'ਚ ਆਇਆ ਵੀ ਇਹ ਇੱਦਾਂ ਕਿਉਂ ਗਿਰ ਗਈ ਹਨਾ, ਵੀ ਇਹ ਕੀ ਕਰ ਰਹੀ ਹੈ, ਇਹਨੂੰ ਦਿਖ ਨਹੀਂ ਰਿਹਾ, ਉਰੇ ਥਾਂ ਵੀ ਨਹੀਂ ਹੈਗੀ, ਨਾਲੇ ਬਿਲਕੁਲ ਬੁੱਕ ਸੀ, ਕੋਈ ਜਗ੍ਹਾ ਨਹੀਂ ਸੀ, ਅਸੀਂ ਸੀਗੇ ਬਸ ਉੱਥੇ, ਨਾਲ ਆਲੇ ਦੁਆਲੇ ਵੀ ਹਨਾ ਹੈਗੇ ਸੀ ਕਈ ਜਾਣੇ। ਤੇ ਉਸ ਤੋਂ ਬਾਅਦ ਨਾ ਉਹ ਮੇਰੇ ਮੰਮਾ ਵੱਲ ਦੇਖਣ ਲੱਗ ਗਈ ਤੇ ਹੱਸ ਪਈ। ਉਹਨੇ ਨਾ ਸ਼ਾਲ ਲਿਆ ਹੋਇਆ ਐਵੇਂ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਸ਼ਾਲ ਉਹਨੇ ਲਿਆ ਹੋਇਆ ਸੀ। ਹਲੇ ਮੈਂ ਉਹਦੇ ਵੱਲ ਥੋੜ੍ਹੀਆਂ ਜਿਹੀਆਂ ਅੱਖਾਂ ਜਿਹੀਆਂ ਕੱਢੀਆਂ ਵੀ ਤੈਨੂੰ ਦਿਖਦਾ ਨਹੀਂ ਹੈਗਾ ਵੀ ਜਗ੍ਹਾ ਤਾਂ ਹੈ ਨਹੀਂ, ਐਵੇਂ ਕਰਕੇ ਨਾ ਉਹਨੇ ਐਵੇਂ ਸ਼ਾਲ ਲਿਆ ਹੋਇਆ, ਐਵੇਂ ਐਵੇਂ ਜੇ ਐਵੇਂ ਜੇ ਕਰਿਆ ਹੋਇਆ ਸ਼ਾਲ ਉਹਦੇ ਹਨਾ। ਫਿਰ ਨਾ ਦੇਖ ਕੇ ਹੱਸਣ ਲੱਗ ਗਈ ਮੰਮਾ ਨੂੰ, ਤੇ ਮੈਨੂੰ ਲੱਗਿਆ ਵੀ ਚਲੋ ਮੰਮਾ ਵੈਸੇ ਹੱਸ ਪੈਂਦਾ ਅਗਲਾ ਹਨਾ ਕਈ ਵਾਰੀ, ਚਲੋ ਵੀ ਸਾਨੂੰ ਲੱਗਿਆ ਕਿਤੇ ਉਹਨੂੰ ਜਗ੍ਹਾ ਨਹੀਂ ਮਿਲੀ ਤਾਂ ਕਰਕੇ ਇੱਥੇ ਧੱਕੇ ਦੇ ਨਾਲ ਮੈਂ ਕਿਹਾ ਆਪਣਾ ਲਿਫਾਫੇ ਲਫੂਫੇ ਟੰਗਦੀ ਹੋਊਗੀ ਹਨਾ। ਤੇ ਉਸ ਤੋਂ ਬਾਅਦ ਚਲੋ ਮੈਂ ਹਨਾ ਆਪਣਾ ਇਸ਼ਨਾਨ ਕੀਤਾ, ਮੈਂ ਕੱਪੜੇ ਵਗੈਰਾ ਚੇਂਜ ਕੀਤੇ। ਇੱਕਦਮ ਮੰਮਾ ਦੇ ਮਾਈਂਡ 'ਚ ਆਇਆ ਕਿ ਪਰਸ ਕਿੱਥੇ ਗਿਆ, ਨਾਲੇ ਪਰਸ ਮੇਰੇ ਮੰਮਾ ਦੇ ਹੱਥ 'ਚ ਹੀ ਇਹ ਫੜਿਆ ਹੋਇਆ ਸੀ ਐਵੇਂ, ਪਰ ਜਦੋਂ ਮੈਂ ਆਪਣਾ ਟੋਵਲ ਵਗੈਰਾ ਕੱਢਿਆ ਨਾ, ਉਹ ਐਵੇਂ ਖੁੱਲ੍ਹਾ ਸੀ ਮਤਲਬ।
ਉਹ ਜਦੋਂ ਆਈ ਨਾ, ਉਹ ਇਹਦੇ ਚੋਂ ਪਰਸ ਕੱਢ ਕੇ ਲੈ ਗਈ। ਮਤਲਬ ਕਿ ਸਾਨੂੰ ਬਿਲਕੁਲ ਨਹੀਂ ਪਤਾ ਲੱਗਿਆ। ਤੁਸੀਂ ਇਹ ਦੇਖੋ, ਇੰਨੀ ਉਹ ਤੇਜ਼ ਸੀਗੀ, ਹੱਸ ਕੇ ਜੇ ਐ ਫੈਲ ਕੇ ਜੇ ਗਿਰ ਕੇ ਪਤਾ ਨਹੀਂ ਕਿਵੇਂ ਕੱਢ ਕੇ ਲੈ ਗਈ, ਰੱਬ ਜਾਣੇ ਬਈ ਉਹ। ਤੇ ਹਨਾ ਮੈਂ ਕਿਹਾ ਵਿੱਚ ਹੀ ਆ ਪਰਸ। ਮੰਮਾ ਮੈਨੂੰ ਬੋਲੇ ਵੀ ਪਰਸ ਕਿੱਥੇ ਆ? ਮੈਂ ਕਿਹਾ ਵਿੱਚ ਹੀ ਪਾਇਆ ਸੀ ਮੈਂ ਤਾਂ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਪਤਾ ਮੈਂ ਪਰਸ ਉਹਦੇ ਵਿੱਚ ਪਾਇਆ ਸੀ, ਕਿਤੇ ਗਿਰਿਆ ਵੀ ਨਹੀਂ ਹੈਗਾ। ਜਦੋਂ ਮੈਂ ਚਾਬੀ ਪਾਈ ਹੈ, ਟੋਕਨ ਪਾਇਆ, ਮੈਂ ਪਰਸ ਦੇ ਵਿੱਚ ਹੀ ਰੱਖਿਆ ਸੀ, ਉਹ ਵੀ ਐਂ ਉੱਪਰ ਨਹੀਂ, ਥੱਲੇ ਰੱਖਿਆ ਸੀ। ਤੇ ਉਹ ਪਰਸ ਲੈ ਗਈ। ਹਲੇ ਤਾਂ ਮੇਰਾ ਉਹਦੇ ਵਿੱਚ ਫੋਨ ਵੀ ਸੀ ਨੀਚੇ, ਹਨਾ, ਤੇ ਉਹ ਬਚ ਗਿਆ, ਉਹ ਲੈ ਗਈ। ਚਲੋ ਹਨਾ, ਬੰਦਾ ਓਬਵੀਅਸਲੀ ਇੱਕ ਵਾਰੀ ਤਾਂ ਬੰਦਾ ਘਬਰਾਉਂਦਾ ਸੀ। ਆਲੇ ਦੁਆਲੇ ਹਨਾ ਚੈੱਕ ਕੀਤਾ ਵੀ ਕਿਤੇ ਹੋਵੇ, ਗਿਰਿਆ ਨਾ ਹੋਵੇ ਹਨਾ ਜਾਂ ਕੁਛ ਵੀ। ਫਿਰ ਮੈਨੂੰ ਡਾਊਟ ਹੋ ਗਿਆ ਵੀ ਉਹ ਲੈ ਗਈ, ਉਹ ਹੈਗੀ ਸੀ ਫਰੋਡ। ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਉੱਥੇ ਬੈਠੀਆਂ ਹੁੰਦੀਆਂ ਨੇ ਸੇਵਾਦਾਰਨੀਆਂ ਵਾਲੀਆਂ ਹਨਾ ਆਂਟੀਆਂ, ਉਹਨਾਂ ਨੂੰ ਵੀ ਅਸੀਂ ਮੈਂ ਜਸਟ ਦੱਸਿਆ ਵੀ, ਮੈਂ ਕਿਹਾ ਵੀ ਇੱਦਾਂ ਹੋਇਆ, ਧਿਆਨ ਰੱਖੋ ਹਨਾ। ਗਾਹਾਂ ਉਹ ਵੀ ਇੱਦਾਂ ਦੀਆਂ, ਤੁਸੀਂ ਆਪਣੇ ਸਮਾਨ ਦਾ ਜੇ ਧਿਆਨ ਰੱਖੋ। ਬਈ ਅਸੀਂ ਸਮਾਨ ਦਾ ਧਿਆਨ ਰੱਖਿਆ ਹੋਇਆ ਹੈ, ਸਾਡੇ ਅੱਖਾਂ ਦੇ ਸਾਹਮਣੇ, ਹੁਣ ਸਾਨੂੰ ਨਹੀਂ ਪਤਾ ਲੱਗਿਆ ਹਨਾ ਵੀ ਇੱਦਾਂ ਹੋ ਗਿਆ। ਤੇ ਚਲੋ ਹਨਾ ਕਈ ਜਣਿਆਂ ਨੇ ਸਾਨੂੰ ਪੁੱਛਿਆ ਵੀ ਕੀ ਹੋ ਗਿਆ। ਓਬਵੀਅਸਲੀ ਇੱਦਾਂ ਦੀ ਚੀਜ਼ ਹੁੰਦੀ ਹੈ ਤਾਂ ਆਲੇ ਦੁਆਲੇ ਬੰਦਾ ਪੁੱਛਦਾ ਹੀ ਹੈ ਵੀ ਕੀ ਹੋ ਗਿਆ ਹਨਾ। ਤੇ ਮੈਂ ਕਿਹਾ ਵੀ ਇੱਦਾਂ ਇੱਦਾਂ ਹੋ ਗਿਆ, ਵੀ ਚਲੋ ਪੈਸੇ ਤਾਂ ਕੋਈ ਚੱਕਰ ਨਹੀਂ ਹੈਗੇ, ਇੰਨੇ ਸਾਡੇ ਕੋਲ ਹੈ ਨਹੀਂ ਸੀਗੇ, ਪਰ ਮੇਰੀ ਸਕੂਟੀ ਦੀ ਚਾਬੀ ਤੇ ਸਾਡਾ ਟੋਕਨ ਸੀਗਾ ਉਹਦੇ ਵਿੱਚ, ਸਾਨੂੰ ਤਾਂ ਉਹ ਚਾਹੀਦਾ, ਹੋਰ ਕੁਛ ਨਹੀਂ ਹਨਾ। ਤੇ ਫਿਰ ਕਹਿੰਦੀ, ਮਤਲਬ ਸਾਨੂੰ ਕਹਿੰਦੀਆਂ ਵੀ ਇੱਥੇ ਨਾ ਰੌਲਾ ਪਾਓ, ਸਾਡੇ ਤਾਂ ਫਿਰ ਗਾਲਾਂ ਪੈਂਦੀਆਂ ਨੇ। ਨਾਲੇ ਅਸੀਂ ਇਹ, ਮੈਂ ਕਿਹਾ ਤੁਹਾਡਾ ਕੋਈ ਕਸੂਰ ਨਹੀਂ, ਅਸੀਂ ਇਹ ਵੀ ਨਹੀਂ ਕਹਿ ਰਹੇ, ਮੈਂ ਕਿਹਾ ਇਹ ਕਹਿ ਰਹੇ ਵੀ ਧਿਆਨ ਰੱਖੋ, ਇੱਥੇ ਫਿਰ ਰਹੀ ਹੈ ਕੋਈ ਇੱਦਾਂ ਦੀ ਵੀ ਹੈਗੀ ਹੈ। ਤੇ ਚਲੋ ਮਤਲਬ ਕੁੱਲ ਮਿਲਾ ਕੇ ਕੋਈ ਸਿੰਪਥੀ ਵਰਡ ਹੈ ਨਹੀਂ ਹੈਗਾ ਉੱਥੇ, ਖਤਮ ਹਨਾ। ਤੇ ਉਸ ਤੋਂ ਬਾਅਦ ਵੀ ਅਸੀਂ ਚਲੋ ਮੈਂ ਚੈੱਕ ਕੀਤਾ, ਕਿਉਂਕਿ ਮੈਨੂੰ ਉਹ ਲੇਡੀ ਦੀ ਪਹਿਚਾਣ ਹੈ, ਹੁਣ ਵੀ ਪਹਿਚਾਣ ਹੈ ਮੈਨੂੰ ਉਹਦੀ ਵੀ ਕਿਵੇਂ ਦੀ ਉਹਦੀ ਹੈਗੀ ਹੈ ਸ਼ਕਲ। ਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਸੀਂ ਬਾਹਰ ਹਨਾ ਆਲੇ ਦੁਆਲੇ ਵੀ ਚਲੋ ਚੈੱਕ ਕੀਤਾ। ਤੇ ਫਿਰ ਫਿਰ ਸਾਨੂੰ ਇਹ ਨਹੀਂ ਦੱਸਿਆ ਉਹਨਾਂ ਨੇ, ਸੇਵਾਦਾਰਨੀਆਂ ਨੇ, ਵੀ ਤੁਸੀਂ ਜਾ ਕੇ ਇੱਥੇ ਰਿਪੋਰਟਿੰਗ ਰੂਮ ਹੈ ਜਾਂ ਉੱਥੇ ਗੱਲ ਕਰ ਲਓ, ਜਾਂ ਪਰਸ ਗਿਰਿਆ ਹੋਇਆ ਕੋਈ ਸੰਗਤ ਚੋਂ ਚੱਕ ਕੇ ਇੱਕ ਰੂਮ ਹੈ ਉੱਥੇ ਵੀ ਉੱਥੇ ਜਮ੍ਹਾਂ ਕਰਾ ਦਿੰਦੇ ਨੇ ਲੋਕ ਹਨਾ, ਚੰਗੇ ਲੋਕ ਵੀ ਹੁੰਦੇ ਨੇ ਚਲੋ ਵਿੱਚ। ਇਹ ਚੀਜ਼ ਬਾਰੇ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ। ਤੇ ਉਸ ਤੋਂ ਬਾਅਦ ਜਦੋਂ ਇਹ ਗੱਲ ਪਤਾ ਲੱਗੀ, ਕਿੰਨੇ ਜਣਿਆਂ ਨੇ ਸਾਨੂੰ ਇਹੋ ਜਿਹੇ ਇੰਸੀਡੈਂਟ ਦੱਸੇ, ਸਾਡੇ ਨਾਲ ਵੀ ਕਹਿੰਦੇ ਇੱਦਾਂ ਹੋਇਆ ਸੀਗਾ, ਸਾਡੇ ਤਾਂ ਫੋਨ ਵੀ ਚਲੇ ਗਏ ਹਨਾ, ਮਤਲਬ ਕਈ ਜਣਿਆਂ ਨੇ ਸਾਨੂੰ ਆਪਣੇ ਸੁਣਾਏ ਇੱਦਾਂ ਇੱਦਾਂ ਹਨਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਚੋਂ ਹੀ ਕਿਸੇ ਨੇ ਸਾਨੂੰ ਦੱਸਿਆ, ਕਹਿੰਦੇ ਤੁਸੀਂ ਇੱਦਾਂ ਕਰੋ, ਇੱਕ ਵਾਰੀ ਇੱਥੇ ਇੱਕ ਰੂਮ ਨੰਬਰ ਹੈਗਾ ਵਨ, ਉੱਥੇ ਜਾਓ, ਕਈ ਵਾਰ ਕੋਈ ਸੰਗਤ ਚੋਂ ਹੀ ਚੱਕ ਕੇ ਕਹਿੰਦੇ ਖਾਲੀ ਕਰਕੇ ਸਿੱਟ ਜਾਂਦੀਆਂ ਨੇ ਪਰਸ ਇੱਥੇ, ਤੇ ਵੀ ਉੱਥੇ ਜਮ੍ਹਾਂ ਕਈ ਵਾਰ ਹੋ ਜਾਂਦਾ। ਮੈਂ ਕਿਹਾ ਇੰਨੀ ਛੇਤੀ ਤਾਂ ਉਹਨੇ ਕੀ ਸਿੱਟਿਆ ਹੋਊਗਾ, ਚਲੋ ਪਰਸ, ਨਾਲੇ ਉਹ ਹੈਗਾ ਵੀ ਛੋਟਾ ਜਿਹਾ, ਉਹ ਨਾਲ ਵੀ ਲੈ ਗਈ ਹੋਊਗੀ, ਕੋਈ ਵੱਡੀ ਗੱਲ ਨਹੀਂ ਹੈਗੀ ਹਨਾ। ਤੇ ਉਸ ਤੋਂ ਬਾਅਦ ਅਸੀਂ ਰੂਮ ਨੰਬਰ ਵਨ ਚਲੋ ਸਾਨੂੰ ਮਿਲ ਗਿਆ, ਮੈਂ ਉੱਥੇ ਗਈ ਤੇ ਉਹਨਾਂ ਨੂੰ ਮੈਂ ਦੱਸਿਆ, ਉੱਥੇ ਹੈਗੇ ਸੀਗੇ ਇੱਕ ਮਤਲਬ ਕਿ ਸ਼ਾਇਦ ਗ੍ਰੰਥੀ ਸੀਗੇ ਕੋਈ, ਚਲੋ ਮੈਂ ਉਹਨਾਂ ਨੂੰ ਦੱਸਿਆ ਤੇ ਉਹ ਮੈਨੂੰ ਕਹਿੰਦੇ ਵੀ, ਮੈਂ ਦੱਸਿਆ ਵੀ ਇੱਦਾਂ ਇੱਦਾਂ ਹੋਇਆ, ਤੇ ਕਹਿੰਦੇ ਤੁਸੀਂ ਉਹਨਾਂ ਨੂੰ ਦੱਸਿਆ ਜਿਹੜੇ ਸੇਵਾਦਾਰ ਉੱਥੇ ਬੈਠੇ ਹੁੰਦੇ ਨੇ? ਤੇ ਮੈਂ ਕਿਹਾ ਹਾਂ, ਉਹਨਾਂ ਨੂੰ ਮੈਂ ਦੱਸਿਆ। ਕਹਿੰਦੇ ਕੀ ਕਿਹਾ? ਮੈਂ ਕਿਹਾ ਉਹ ਤਾਂ ਐ, ਉਹ ਤਾਂ ਆਪ ਸਾਡੇ ਗਲ ਪੈ ਗਏ। ਮੈਂ ਕਿਹਾ ਇੱਦਾਂ ਕਿਹਾ ਵੀ ਇੱਥੇ ਇੱਥੇ ਨਾ ਰਸ਼ ਕਰੋ, ਸਾਨੂੰ ਨਹੀਂ ਪਤਾ ਹੈਗਾ, ਤੇ ਆਪੇ ਧਿਆਨ ਰੱਖੋ ਆਪਣੇ ਸਮਾਨ ਦਾ, ਤੇ ਇੱਥੇ ਨਾ ਰੌਲਾ ਪਾਓ, ਸਾਡੇ ਗਾਲਾਂ ਪੈਂਦੀਆਂ ਨੇ। ਮੈਂ ਦੱਸੀ, ਮੈਂ ਕਿਹਾ ਇਹ ਗੱਲ ਕਹੀ ਆ ਉਹਨਾਂ ਨੇ ਸਾਨੂੰ, ਕੋਈ ਐਵੇਂ ਨਹੀਂ ਕਿਹਾ ਵੀ ਚਲੋ ਹੈ ਨਾ ਅਸੀਂ ਧਿਆਨ ਰੱਖਾਂਗੇ ਜਾਂ ਕੁਛ ਵੀ। ਦੇਖੋ, ਜ਼ਿੰਮੇਵਾਰੀ ਤਾਂ ਉਹਨਾਂ ਦੀ ਵੀ ਕਿਤੇ ਨਾ ਕਿਤੇ ਹੈਗੀ ਆ। ਚਲੋ ਸਾਡੀ ਗਲਤੀ ਹੈ, ਜੇ ਅਸੀਂ ਉੱਥੇ ਆਪਣਾ ਸੋਨਾ ਪਾ ਕੇ ਜਾਵਾਂਗੇ, ਹੈ ਨਾ, ਜ਼ਿਆਦਾ ਪੈਸੇ ਲੈ ਕੇ ਜਾਵਾਂਗੇ, ਤਾਂ ਉਹ ਆਪਣੀ ਗਲਤੀ ਆ। ਹੁਣ ਜੇ ਆਪਾਂ ਕਹੀਏ ਵੀ ਅਸੀਂ ਕੈਸ਼ ਲੈ ਕੇ ਨਹੀਂ ਜਾਵਾਂਗੇ, ਜਿਨ੍ਹਾਂ ਕੋਲ ਨਹੀਂ ਵਿਚਾਰਿਆਂ ਕੋਲ ਕਾਰਡ ਚੱਲਦੇ, ਉਹ ਤਾਂ ਕੈਸ਼ ਹੀ ਚੱਕਦੇ ਆ, ਹੈ ਨਾ। ਚਲੋ ਮਾੜਾ ਮੋਟਾ ਕੈਸ਼ ਤਾਂ ਬੰਦਾ ਲੈ ਕੇ ਹੀ ਆਉਂਦਾ। ਹਰ ਬੰਦਾ ਕਾਰ 'ਚ ਵੀ ਨਹੀਂ ਆਉਣ ਵਾਲਾ ਹੈਗਾ, ਕੋਈ ਬੱਸ 'ਚ ਆਉਂਦਾ, ਕੋਈ ਕਿਵੇਂ ਆਉਂਦਾ। ਸੋ ਬੰਦਾ ਮਾੜੇ ਮੋਟੇ ਪੈਸੇ ਤਾਂ ਲੈ ਕੇ ਹੀ ਆਉਂਦਾ, ਹੈ ਨਾ। ਤੇ ਫੋਨ ਵੀ ਜ਼ਰੂਰੀ ਹੈ। ਹੁਣ ਸਾਡੇ ਕੋਲ ਫੋਨ ਸੀਗਾ ਤਾਂ ਅਸੀਂ ਬਾਅਦ 'ਚ ਸਾਨੂੰ ਅਸੀਂ ਮਤਲਬ ਕਿ ਆਟੋ ਕੀਤਾ, ਫਿਰ ਉੱਥੇ ਚਲੋ ਗੂਗਲ ਪੇ ਕਰਤਾ ਮੈਂ, ਚਲੋ ਅਸੀਂ ਪਹੁੰਚ ਗਏ, ਹੈ ਨਾ। ਸਾਨੂੰ ਫੋਨ ਵੀ ਜ਼ਰੂਰੀ ਹੈ ਜੇ ਆਪਾਂ ਕਹੀਏ। ਤੇ ਮਤਲਬ ਕਿ ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ, ਇੱਕ ਸੰਗਤ ਚੋਂ ਹੀ ਕਿਸੇ ਨੇ ਸਾਨੂੰ ਦੱਸਿਆ ਵੀ ਤੁਸੀਂ ਉਹ ਰੂਮ 'ਚ ਜਾਓ। ਉੱਥੇ ਮੈਂ ਗਈ, ਘੱਟੋ ਘੱਟ ਸੱਤ ਅੱਠ ਜਾਣੇ ਉੱਥੇ ਬੈਠੇ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡਾ ਵੀ ਅੱਜ ਹੀ ਚੋਰੀ ਹੋਇਆ? ਕਹਿੰਦੇ ਹਾਂਜੀ, ਕਿਸੇ ਦੇ ਓਰੀਜਨਲ ਡਾਕੂਮੈਂਟ ਗੁੰਮ ਗਏ, ਕਿਸੇ ਦਾ ਪਰਸ। ਕਹਿੰਦੇ ਸਾਡਾ ਤਾਂ ਜਿੱਥੇ ਮਤਲਬ ਹੁਕਮਨਾਮਾ ਹੈ ਨਾ, ਉੱਥੋਂ ਕੱਢਿਆ ਕਿਸੇ ਨੇ। ਮਤਲਬ ਕਿ ਹੁਣ ਆਪਾਂ ਇਹ ਕਹਿ ਸਕਦੇ ਹਾਂ ਗੁਰੂ ਘਰ 'ਚ ਵੀ ਆਪਾਂ ਸੇਫ ਨਹੀਂ ਹੈਗੇ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਚਲੋ, ਕਹਿੰਦੇ ਵੀ ਤੁਸੀਂ ਐਵੇਂ ਕਰੋ, ਬਾਹਰ ਗੁਰਦੁਆਰੇ ਦੇ ਕੋਲ ਹੀ ਬਾਹਰ ਨਾ ਆਪਣਾ ਦਫ਼ਤਰ ਬਣਿਆ ਹੋਇਆ, ਉੱਥੇ ਰਿਪੋਰਟਿੰਗ ਰੂਮ ਹੈ, ਉੱਥੇ ਜਾ ਕੇ ਤੁਸੀਂ ਗੱਲ ਕਰੋ। ਚਲੋ ਹੈ ਨਾ, ਅਸੀਂ ਉੱਥੇ ਪਹੁੰਚ ਗਏ, ਹੈ ਨਾ, ਤੁਰ ਕੇ। ਤੇ ਉੱਥੇ ਮੈਂ ਐਂਟਰ ਹੋਈ, ਉੱਥੇ ਇੱਕ ਬੈਠੇ ਸੀਗੇ, ਹੈ ਨਾ, ਅੰਕਲ, ਤੇ ਉਹ ਮੈਨੂੰ ਕਹਿੰਦੇ ਵੀ ਉਹ ਸਾਹਮਣੇ ਲਿਖਿਆ ਹੋਇਆ ਰਿਪੋਰਟਿੰਗ ਰੂਮ, ਤੁਸੀਂ ਉੱਥੇ ਜਾ ਕੇ, ਹੈ ਨਾ, ਗੱਲ ਕਰ ਲਓ। ਤੇ ਮੈਂ ਚਲੀ ਗਈ ਅੰਦਰ, ਹੈ ਨਾ। ਪਹਿਲਾਂ ਤਾਂ ਬੋਲੇ, ਕਹਿੰਦੇ ਹਾਂਜੀ ਦੱਸੋ ਕੀ ਹੈ, ਹੈ ਨਾ। ਮੈਂ ਦੱਸਤਾ, ਮੈਂ ਕਿਹਾ ਅਸੀਂ ਰਿਪੋਰਟ ਲਿਖਵਾਉਣੀ ਹੈ, ਹੈ ਨਾ, ਇੱਦਾਂ ਇੱਦਾਂ ਹੋਇਆ। ਤੇ ਕਹਿੰਦੇ ਐਵੇਂ ਕਰੋ, ਬਾਹਰ ਨਾ ਬੈਠੇ ਨੇ ਪੁਲਿਸ ਵਾਲੇ, ਤੁਸੀਂ ਉਹਨਾਂ ਨੂੰ ਜਾ ਕੇ ਦੱਸ ਦਿਓ। ਬਈ ਐਡਾ ਬੋਰਡ ਤੁਹਾਡੇ ਇੱਥੇ ਲਾਇਆ ਹੋਇਆ ਹੈ ਵੀ ਇੱਥੇ ਸਾਰੀਆਂ ਕੰਪਲੇਂਟਸ ਲਿਖੀਆਂ ਜਾਂਦੀਆਂ ਨੇ, ਫਿਰ ਸਾਨੂੰ ਉੱਥੇ ਕਾਹਤੋਂ ਭੇਜ ਰਹੇ ਹੋ ਤੁਸੀਂ? ਪੁਲਿਸ ਵਾਲੇ ਆਹ ਵਾਲੇ ਕੰਮ ਥੋੜ੍ਹਾ ਦੇਖਣਗੇ, ਉਹ ਬਾਹਰ ਉਹਨਾਂ ਦੀ ਡਿਊਟੀ ਹੈ। ਦੱਸੋ ਹੁਣ ਬੰਦਾ ਕੀ ਕਵੇ? ਮਤਲਬ ਉਹਨਾਂ ਨੇ ਕੁਛ ਨਹੀਂ ਸਾਡੀ ਹੈਲਪ ਕੀਤੀ। ਉਹ ਤੋਂ ਬਾਅਦ ਅਸੀਂ ਬਾਹਰ ਆਏ, ਮਤਲਬ ਉਹੀ ਜਿਹੜੇ ਅੰਕਲ ਨੇ ਮੈਨੂੰ ਦੱਸਿਆ ਸੀ, ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਉਹ ਤਾਂ ਐਂ ਕਹਿ ਰਹੇ ਨੇ ਬਾਹਰ ਜਾ ਕੇ ਗੱਲ ਕਰੋ। ਕਹਿੰਦੇ ਚਲੋ ਤੁਸੀਂ ਮੈਨੂੰ ਦੱਸੋ। ਚਲੋ ਉਹਨਾਂ ਨੇ ਵਿਚਾਰਿਆਂ ਨੇ ਸਾਡਾ ਸਾਰਾ ਲਿਖ ਲਿਆ, ਹੈ ਨਾ, ਨੰਬਰ ਵੀ, ਜੇ ਸਾਨੂੰ ਇਨ ਕੇਸ ਮਿਲਦਾ ਆ ਅਸੀਂ ਤੁਹਾਨੂੰ ਦੇ ਦਾਂਗੇ। ਤੇ ਮਤਲਬ ਇੰਨਾ ਅਸੀਂ ਖੱਜਲ ਖਵਾਰ ਹੋਏ, ਕੁਛ ਨਹੀਂ, ਹੈ ਨਾ, ਬਣਿਆ। ਤੇ ਉਸ ਤੋਂ ਬਾਅਦ ਮੈਂ ਉੱਥੇ ਨਾ ਫੇਰ ਅਸੀਂ ਗਏ, ਮੈਂ ਕਿਹਾ ਆਪਾਂ ਦੁਬਾਰਾ ਚੱਲਦੇ ਹਾਂ, ਆਪਾਂ ਨੂੰ ਉਹਦੀ ਪਹਿਚਾਣ ਤਾਂ ਹੈਗੀ, ਉਹ ਤਾਂ ਖਬਰਾਂ ਕਿੰਨੀ ਵਾਰ ਅੰਦਰ ਵੜਦੀ ਹੋਣੀ। ਉਹ ਤਾਂ ਗਰੁੱਪ ਹੁੰਦਾ ਇਹਨਾਂ ਦਾ, ਇਹ ਇਕੱਲੀਆਂ ਤਾਂ ਜਾਂਦੀਆਂ ਨਹੀਂ ਹੈਗੀਆਂ, ਇਈਆਂ ਜਿਹੀਆਂ ਦਾ ਕੋਈ ਗਰੁੱਪ ਹੀ ਹੋਊਗਾ। ਤੇ ਉੱਥੇ ਨਾ ਇੱਕ ਲੇਡੀ ਸੀਗੀ, ਪਹਿਲਾਂ ਵੀ ਸਾਨੂੰ ਉਹ ਬਹੁਤ ਵਾਰ ਪੁੱਛੀ ਗਈ, ਚਾਰ ਪੰਜ ਵਾਰੀ ਪੁੱਛ ਗਈ, ਮੈਨੂੰ ਤਾਂ ਲੱਗਦਾ ਉਹ ਵੀ ਇਨਕਲੂਡਡ ਸੀ ਉਹ 'ਚ, ਵੀ ਤੂੰ ਉਦੋਂ ਦੀ ਉੱਥੇ ਹੀ ਫਿਰਦੀ ਐ, ਤੂੰ ਇਸ਼ਨਾਨ ਕਰਕੇ ਕੱਦੀ ਆਈ ਐ, ਹਨਾ, ਉੱਥੇ ਹੀ ਆਲੇ ਦੁਆਲੇ ਉੱਥੇ ਹੀ ਫਿਰੀ ਜਾਵੇ ਉਹ। ਮੈਂ ਇਹ ਕਹਿ ਰਹੀ ਹਾਂ ਵੀ ਜਿਹੜੇ ਬੈਠੇ ਹੁੰਦੇ ਨੇ ਉਹਨਾਂ ਨੂੰ ਇੰਨਾ ਤਾਂ ਪਤਾ ਲੱਗਦਾ ਹੀ ਹੈ ਵੀ ਆਹ ਬੰਦਾ ਇਸ਼ਨਾਨ ਕਰ ਗਿਆ, ਉਹ ਬਾਰ-ਬਾਰ ਅੰਦਰ ਕਿਉਂ ਆ ਰਿਹਾ। ਇੰਨੀ ਇੰਨੇ ਜਾਣੇ ਰੱਖੇ ਹੋਏ ਨੇ ਉੱਥੇ, ਇੰਨੀ ਵੀ ਕੋਈ ਵੱਡੀ ਡਿਊਟੀ ਨਹੀਂ ਹੈਗੀ, ਤੁਸੀਂ ਸਾਂਭ ਸਕਦੇ ਹੋ, ਹਨਾ। ਤੇ ਮਤਲਬ ਉਸ ਤੋਂ ਬਾਅਦ ਚਲੋ ਅਸੀਂ ਫਿਰ ਮੈਂ ਸਕੂਟੀ ਚੈੱਕ ਕੀਤੀ, ਮੈਂ ਕਿਹਾ ਇਹ ਇਹਦਾ ਕੀ ਹੈ, ਸਕੂਟੀ ਵੀ ਪਤਾ ਹੀ ਹੋਊਗੀ, ਕਿਉਂਕਿ ਮੈਨੂੰ ਇਹ ਲੱਗਦਾ ਜਦੋਂ ਮੈਂ ਪਰਸ ਦੇ ਵਿੱਚ ਚਾਬੀ ਤੇ ਟੋਕਨ ਪਾਇਆ ਨਾ, ਉਦੋਂ ਉਹਨੇ ਮੈਨੂੰ ਦੇਖ ਲਿਆ ਵੀ ਇਹਨਾਂ ਕੋਲ ਇੱਕ ਛੋਟਾ ਜਿਹਾ ਪਰਸ ਹੈ। ਨਹੀਂ ਉਹਨੂੰ ਕਿਹੜਾ ਸੁਪਨੇ ਆਉਂਦੇ ਸੀ ਵੀ ਆਹ ਬੈਗ ਦੇ ਵਿੱਚ ਪਰਸ ਹੈ, ਹਨਾ। ਮਤਲਬ ਉਹਨੇ ਮੈਨੂੰ ਪਿੱਛੋਂ ਹੀ ਦੇਖ ਲਿਆ। ਫਿਰ ਮੈਂ ਆਪਣੀ ਸਕੂਟੀ ਚੈੱਕ ਕੀਤੀ, ਚਲੋ ਸਕੂਟੀ ਮੇਰੀ ਹੈਗੀ ਸੀ ਉੱਥੇ, ਹਨਾ। ਫਿਰ ਅਸੀਂ ਆਟੋ ਕੀਤਾ ਤੇ ਅੱਗੇ ਫਿਰ ਆਟੋ ਵਾਲਾ, ਹਨਾ, ਉਹ ਕਹਿੰਦਾ ਮੇਰੀਆਂ ਜਦ ਸਵਾਰੀਆਂ ਆਉਣਗੀਆਂ ਮੈਂ ਫੇਰ ਤੁਰੂ। ਮੈਂ ਕਿਹਾ ਬਾਈ ਤੂੰ ਪੈਸੇ ਹੀ ਵੱਧ ਲੈ ਲਾ, ਸਾਨੂੰ ਘਰੇ ਛੇਤੀ ਪਹੁੰਚਾ, ਅਸੀਂ ਆਪਣੀ ਸਕੂਟੀ ਲੈ ਕੇ ਜਾਈਏ, ਇੱਥੇ ਕੁਛ ਵੀ ਸੇਫ ਨਹੀਂ ਹੈਗਾ। ਤੇ ਚਲੋ ਅਸੀਂ ਘਰੇ ਆਏ, ਫਿਰ ਘਰੇ ਆ ਕੇ ਸ਼ੁਕਰ ਹੈ ਮੇਰੀ ਸਕੂਟੀ ਦੀ ਡਬਲ ਚਾਬੀ ਹੈਗੀ ਸੀ, ਹਨਾ। ਉਹ ਵੀ ਬਹੁਤ ਮੁਸ਼ਕਲ ਨਾਲ ਚਲੋ ਮੈਨੂੰ ਲੱਭ ਗਈ, ਹਨਾ, ਮੈਨੂੰ ਵੀਹ ਪੱਚੀ ਮਿੰਟ ਉਹ ਚਾਬੀ ਲੱਭਣ 'ਤੇ ਲੱਗੇ। ਤੇ ਫਿਰ ਅਸੀਂ ਫੇਰ ਆਟੋ ਕਰਾ ਕੇ ਗੁਰੂ ਘਰ ਗਏ ਤੇ ਫਿਰ ਅਸੀਂ ਉੱਥੋਂ ਆਪਣੀ ਸਕੂਟੀ ਲੈ ਕੇ ਆਏ। ਮਤਲਬ ਮੈਂ ਇਹ ਵੀਡੀਓ ਦੇ ਵਿੱਚ ਨਾ ਇਹ ਕਹਿਣਾ ਚਾਹੁੰਦੀ ਹਾਂ ਵੀ ਕੁਛ ਵੀ ਸੇਫ ਨਹੀਂ ਹੈਗਾ। ਤੁਸੀਂ ਹੁਣ ਗੁਰੂ ਘਰ ਵੀ ਨਾ ਆਜ਼ਾਦੀ ਨਾਲ ਨਹੀਂ ਜਾ ਸਕਦੇ, ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ। ਤੇ ਮੈਂ ਇਹ ਕਹਿ ਰਹੀ ਹਾਂ, ਇੱਦਾਂ ਦੀਆਂ ਜਿਹੜੀਆਂ ਇਹ ਲੇਡੀਜ਼ ਇਕੱਠੀਆਂ ਹੋਈਆਂ ਹੋਈਆਂ ਨੇ, ਇਹਨਾਂ ਦੇ ਗਰੁੱਪ ਨੇ, ਪੂਰੇ ਗਰੁੱਪ ਬਣੇ ਹੋਏ ਨੇ ਇਹਨਾਂ ਦੇ, ਇਹ ਚੀਜ਼ਾਂ ਉੱਥੋਂ ਖੋਹਦੀਆਂ ਨੇ। ਕਿਉਂਕਿ ਮੈਂ ਨਾ ਦੋ ਤਿੰਨ ਵਾਰ ਮਤਲਬ ਪਹਿਲਾਂ ਵੀ ਗਈ ਸੀ ਨਾ, ਉਦੋਂ ਉੱਥੇ ਕਿਸੇ ਦੀਆਂ ਗੋਲਡ ਦੀਆਂ ਚੂੜੀਆਂ ਕੱਟੀਆਂ ਗਈਆਂ ਸੀਗੀਆਂ, ਹਨਾ। ਚਲੋ ਉੱਥੇ ਆਪਾਂ ਕਹਿੰਦੇ ਹਾਂ ਸਾਡੀ ਗਲਤੀ ਹੈ, ਸਾਨੂੰ ਪਾ ਕੇ ਨਹੀਂ ਜਾਣਾ ਚਾਹੀਦਾ ਚੇਨ, ਕੁਛ ਵੀ ਨਾ ਪਾ ਕੇ ਜਾਓ, ਹਨਾ। ਮਤਲਬ ਇੱਦਾਂ ਦਾ ਕੁਛ ਉੱਥੇ ਰੋਜ਼ ਹੁੰਦਾ, ਹਨਾ। ਤਾਂ ਇਹਨਾਂ ਵੱਲ ਪੂਰਾ ਧਿਆਨ ਦੇਣ ਦੀ ਲੋੜ ਹੈ, ਥਾਂ ਥਾਂ 'ਤੇ ਕੈਮਰੇ ਲਾਓ। ਹੁਣ ਤਾਂ ਇਹ ਗੱਲ ਹੋ ਗਈ ਵੀ ਇਸ਼ਨਾਨ ਘਰ 'ਚ ਵੀ ਕੈਮਰੇ ਲਾਉਣੇ ਪੈਣਗੇ, ਹਨਾ। ਤੇ ਮੈਂ ਕਹਿੰਦੀ ਵੀ ਇਹ ਇੱਦਾਂ ਦੇ ਲੋਕਾਂ ਨੂੰ ਕਿੱਦਾਂ ਨੀਂਦ ਆਉਂਦੀ ਹੈ, ਤੁਸੀਂ ਗੁਰੂ ਘਰ ਦੇ ਵਿੱਚ ਵੀ ਇਹ ਕੁਛ ਕਰਨ ਲੱਗ ਗਏ, ਜਿਹੜੀਆਂ ਇੱਦਾਂ ਦੇ ਕੰਮ ਕਰਦੀਆਂ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਲੋਕ ਇੰਨੇ ਗਿਰ ਚੁੱਕੇ ਨੇ। ਮੈਂ ਤਾਂ ਕਹਿੰਦੀ ਹਾਂ ਵੀਡੀਓ ਉਹਦੇ ਤੱਕ ਪਹੁੰਚੇ, ਵੈਸੇ ਤਾਂ ਇਹੋ ਜਿਹਿਆਂ ਨੂੰ ਕੋਈ ਸ਼ਰਮ ਹੁੰਦੀ ਨਹੀਂ, ਹਨਾ। ਤੇ ਇੱਦਾਂ ਦੇ ਬੰਦਿਆਂ ਦੀ ਜਿਹੜੀ ਮੌਤ ਹੈ ਨਾ, ਉਹ ਕਿਵੇਂ ਆਉਂਦੀ ਹੈ ਉਹ ਫਿਰ ਰੱਬ ਹੀ ਜਾਣਦਾ, ਹਨਾ। ਇੱਦਾਂ ਦਾ ਜਿਹੜਾ ਬੰਦਿਆਂ ਦਾ ਐਂਡ ਬਹੁਤ ਮਾੜਾ ਹੁੰਦਾ। ਤੁਸੀਂ ਇੰਨੇ ਗਿਰ ਗਏ ਵੀ ਗੁਰੂ ਘਰ 'ਚ ਤੁਸੀਂ ਲੁੱਟਾਂ ਖੋਹਾਂ ਕਰ ਰਹੇ ਹੋ, ਮਤਲਬ, ਹਨਾ। ਔਰ ਉਹ ਵੀ ਲੇਡੀਜ਼ ਇਹ ਕੰਮ ਕਰ ਰਹੀਆਂ ਨੇ, ਇਹਨਾਂ ਦੇ ਨਾਮ ਕ੍ਰਾਈਮ 'ਚ ਮਤਲਬ ਇੰਨਾ ਜ਼ਿਆਦਾ ਇਹਨਾਂ ਨੇ ਫਾਇਦਾ ਚੱਕ ਰੱਖਿਆ। ਮੈਨੂੰ ਨਹੀਂ ਪਤਾ ਇੱਥੇ ਕਿਸ ਚੀਜ਼ ਦੀ ਢਿੱਲ ਹੈ, ਆਪਣਾ ਕਾਨੂੰਨ ਹੀ ਇੱਦਾਂ ਦਾ ਕਿ ਕੋਈ ਹੈ ਹੀ ਨਹੀਂ ਸਟ੍ਰਿਕਟ ਰੂਲ ਇੱਥੇ, ਕੁਛ ਵੀ ਚੱਲ ਰਿਹਾ, ਕੁਛ ਵੀ। ਆਪਾਂ ਹੋਰ ਵੀ ਕਈ ਗੱਲਾਂ ਨੇ, ਚਲੋ ਮੈਂ ਉਹ ਕਰਨਾ ਨਹੀਂ ਚਾਹੁੰਦੀ, ਪਰ ਹੁਣ ਗੁਰੂ ਘਰ 'ਚ ਵੀ ਇਹਨਾਂ ਨੇ ਇਹ ਕੰਮ ਫੜ ਲਏ।
ਕਿਤੇ ਵੀ ਚਲੇ ਜਾਓ, ਇੱਕ ਆਹ ਮੰਗਤੀਆਂ ਜਿਹੜੀਆਂ ਫਿਰਦੀਆਂ ਨੇ। ਚਲੋ ਮੈਂ ਮੰਨਦੀ ਹਾਂ ਕੋਈ ਬਜ਼ੁਰਗ ਹੈ, ਆਪਾਂ ਨੂੰ ਦਿਖ ਰਿਹਾ ਹਨਾ, ਵਿਚਾਰਿਆਂ ਦੇ ਹੱਥ ਪੈਰ ਨਹੀਂ, ਕੰਮ ਨਹੀਂ ਕਰ ਸਕਦੇ, ਜੀ ਸਦਕੇ ਆਪਾਂ ਦੇ ਦਿੰਦੇ ਹਾਂ ਵੀ ਕੋਈ ਨਾ ਚੱਲ ਦੇ ਦਿਓ ਹਨਾ। ਜਿਹੜੇ ਚੰਗੀਆਂ ਭਲੀਆਂ ਇੱਥੇ ਆਪਾਂ ਦੇਖ ਲੈਂਦੇ ਹਾਂ ਹਨਾ, ਲਾਈਟਸ ਤੇ ਕਿੰਨੀਆਂ ਖੜੀਆਂ ਹੁੰਦੀਆਂ ਨੇ, ਪੰਜ ਪੰਜ ਜਵਾਕ ਜੰਮ ਲੈਂਦੀਆਂ ਨੇ ਇਹ ਹਨਾ, ਉਹਨਾਂ ਨੂੰ ਧੁੱਪੇ ਲੈ ਕੇ ਖੜੀਆਂ ਮੰਗੀ ਜਾਣਗੀਆਂ ਵੀ ਤੁਸੀਂ ਕੰਮ ਕਰ ਲਓ ਕੋਈ। ਤੇ ਜੇ ਇਹਨਾਂ ਨੂੰ ਕਹਿ ਦੋ ਨਾ ਵੀ ਆ ਜਾਓ ਤੁਹਾਨੂੰ ਕੰਮ ਦਿੰਨੇ ਆ, ਫਿਰ ਇਹ ਕੰਮ ਨਹੀਂ ਕਰਦੀਆਂ। ਇਹਨਾਂ ਦੀ ਆਦਤ ਬਣ ਚੁੱਕੀ ਆ ਮੰਗਣ ਦੀ ਹਨਾ। ਇੰਆਂ ਹੀ ਜਾਂਦੇ ਨਾ। ਬਸ ਮੈਂ ਤਾਂ ਇੱਕੋ ਹੀ ਮੈਸੇਜ ਤੁਹਾਨੂੰ ਦੇਣਾ ਚਾਹੁੰਦੀ ਆ, ਇਹੋ ਜਿਹੀਆਂ ਦੀਆਂ ਵੀਡੀਓਜ਼ ਬਣਾ ਕੇ ਨਾ ਨਾਲ ਦੀ ਨਾਲ ਨੈੱਟ ਤੇ ਚਾੜੋ ਵੀ ਇਹਨਾਂ ਨੂੰ ਕੀ ਹੋਇਆ। ਚੰਗੀਆਂ ਭਲੀਆਂ ਤੁਸੀਂ ਹੈਗੀਆਂ ਹੋ, ਕਮਾ ਕੇ ਖਾ ਲਓ। ਮੰਗਣ ਨਾਲੋਂ ਤਾਂ ਬੰਦਾ ਕਹਿੰਦੇ ਪੋਚੇ ਲਾ ਲਵੇ। ਸੀਰੀਅਸਲੀ, ਮਤਲਬ ਮੈਂ ਇਹ ਕਹਿੰਦੀ ਕਿੰਨੇ ਵਿਚਾਰੇ ਲੋਕ ਨੇ ਜਿਨ੍ਹਾਂ ਦੀ ਕਿੰਨੀ ਆਪਣੇ ਹੱਕ ਦੀ ਕਮਾਈ ਹੁੰਦੀ ਹੈ ਹਨਾ। ਕਿੰਨੀਆਂ ਵਿਚਾਰੀਆਂ ਲੇਡੀਜ਼ ਕੋਈ ਸੂਟ ਸੀ ਕੇ ਪੈਸੇ ਬਣਾ ਰਹੀ ਹੈ, ਕੋਈ ਕਿਵੇਂ, ਹਰ ਹਰ ਇੱਕ ਦੀ ਆਪਣੀ ਆਪਣੀ ਸਟੋਰੀ ਆ ਹਨਾ। ਕਿਸੇ ਕੋਲ ਚਲੋ ਵਾਧੂ ਪੈਸਾ ਵੀ ਹੈਗਾ, ਆਪਾਂ ਇਹ ਨਹੀਂ ਕਹਿ ਰਹੇ, ਪਰ ਪੈਸੇ ਤਾਂ ਕਿਸੇ ਦੇ ਵੀ ਹਨਾ ਇੱਦਾਂ ਲੈਣੇ ਬਹੁਤ ਗਲਤ ਗੱਲ ਹੈ। ਮਤਲਬ ਮੈਨੂੰ ਤੇ ਬੜਾ ਇਸ ਚੀਜ਼ ਤੇ ਮਤਲਬ ਗੁੱਸਾ ਆਇਆ, ਮੈਂ ਤਾਂ ਹੀ ਇਹ ਵੀਡੀਓ ਪਾਈ ਹੈ ਵੀ ਉਸ ਇਨਸਾਨ ਤੱਕ ਇਹ ਪਹੁੰਚੇ ਜਿਹੜੇ ਇੱਦਾਂ ਦੇ ਕੰਮ ਕਰਦੇ ਨੇ, ਉਸ ਲੇਡੀ ਤੱਕ ਵੀ ਪਹੁੰਚੇ, ਉਹਨੂੰ ਵੀ ਪਤਾ ਲੱਗੂ ਵੀ ਹਾਂ ਇਹ ਉਹੀ ਨੇ ਜਿਨ੍ਹਾਂ ਦੇ ਕੱਲ੍ਹ ਮੈਂ ਪੈਸੇ ਖੋਹੇ ਨੇ ਜਾਂ ਪੈਸੇ ਲੁੱਟੇ ਨੇ ਹਨਾ। ਚਲੋ ਰੱਬ ਕਹਿੰਦੇ ਨਾ ਤੁਹਾਡੇ ਨਾਲ ਹੈ, ਪੈਸੇ ਸਾਡੇ ਕੁਛ ਵੀ ਨਹੀਂ ਸੀ ਉਹ 'ਚ, ਪੈਸੇ ਸਾਡੇ ਸਿਰਫ ਦੋ ਸੌ ਰੁਪਇਆ ਸੀਗਾ। ਪਤਾ ਨਹੀਂ ਹਨਾ, ਚੰਗਾ ਕਹਿੰਦੇ ਰੱਬ ਤੁਹਾਨੂੰ ਬਚਾਉਂਦਾ ਏ ਹਨਾ। ਅੱਗੇ ਮੈਂ ਹਮੇਸ਼ਾ ਆਪਣਾ ਪਰਸ ਵੀ ਲੈ ਕੇ ਜਾਂਦੀ ਹੁੰਦੀ ਇੱਕ ਛੋਟਾ ਜਿਹਾ, ਉਹ 'ਚ ਪੈਸੇ ਵੀ ਹੁੰਦੇ ਨੇ ਹਨਾ, ਕਿਉਂਕਿ ਬਾਹਰ ਆਪਣੇ ਗੁਰੂਘਰ ਦੇ ਹਨਾ ਸਮਾਨ ਹੁੰਦਾ, ਕੁਛ ਬੰਦਾ ਖਰੀਦ ਵੀ ਲੈਂਦਾ, ਇਹ 'ਚ ਕੀ ਗੱਲ ਹੈ ਹਨਾ। ਕੱਲ੍ਹ ਪਤਾ ਨਹੀਂ ਦਿਮਾਗ 'ਚ ਕੀ ਆਇਆ, ਮੈਂ ਕੱਲ੍ਹ ਪੈਸੇ ਲੈ ਕੇ ਨਹੀਂ ਗਈ, ਮੈਂ ਨਾ ਫੋਨ ਦੇ ਵਿੱਚ ਹੀ ਮਤਲਬ ਉਹਦੇ ਜਿੱਥੇ ਆਪਣਾ ਕਵਰ ਹੁੰਦਾ ਨਾ ਉਹ 'ਚ ਹੀ ਰੱਖ ਲਏ ਪੈਸੇ, ਤੇ ਬਸ ਫੋਨ ਬਚ ਗਿਆ। ਤੇ ਉੱਥੇ ਪਤਾ ਨਹੀਂ ਕਿੰਨੇ ਲੋਕਾਂ ਦੇ ਵਿਚਾਰਿਆਂ ਦੇ ਫੋਨ, ਡਾਕੂਮੈਂਟ, ਚਲੋ ਬੰਦਾ ਹਨਾ ਕੀ ਪਤਾ ਕਿੱਥੋਂ ਕਿਵੇਂ ਆਉਂਦਾ, ਕਈ ਵਾਰ ਹੁੰਦਾ ਵੀ ਆਪਣੇ ਕੋਲ ਜ਼ਰੂਰੀ ਸਮਾਨ। ਤੇ ਮਤਲਬ ਇਹ ਤਾਂ ਬਹੁਤ, ਮੈਨੂੰ ਇਹ ਨਹੀਂ ਵੀ ਚਲੋ ਲੁੱਟਾਂ ਖੋਹਾਂ ਬਾਹਰ ਹੁੰਦੀਆਂ ਨੇ, ਪਰ ਗੁਰੂਘਰ ਦੇ ਵਿੱਚ ਹੋ ਰਹੀਆਂ ਨੇ, ਇਹ ਤਾਂ ਬਹੁਤ ਹੀ ਸਟ੍ਰੇਂਜ ਗੱਲ ਹੈ ਤੇ ਇੱਕ ਬਹੁਤ ਮਾੜੀ ਗੱਲ ਹੈ। ਮਤਲਬ ਇਹ ਮੇਰੇ ਕੋਲ ਹੁਣ ਵਰਡਸ ਨਹੀਂ ਹੈਗੇ। ਤੇ ਮੇਰਾ ਤਾਂ ਇਹੀ ਮੈਸੇਜ ਹੈ ਵੀ ਜਿਹੜੀਆਂ ਇੱਦਾਂ ਦੀਆਂ ਕੰਮ ਕਰਦੀਆਂ ਨੇ ਨਾ, ਕੰਮ ਕਰ ਲਓ, ਕੋਈ ਹੱਥੀਂ ਕੰਮ ਕਰ ਲਿਆ ਕਰੋ, ਇਹ ਕੰਮ ਨਾ ਛੱਡ ਦਿਓ, ਕਿਉਂਕਿ ਐਂਡ ਬਹੁਤ ਮਾੜਾ ਹੀ ਹੁੰਦਾ। ਸੋ ਮੇਰਾ ਮਤਲਬ ਮੇਨ ਇਹੀ ਮੋਟਿਵ ਸੀਗਾ ਵੀ ਇਹ ਉੱਥੇ ਤੱਕ ਪਹੁੰਚੇ ਵੀਡੀਓ, ਜਿਹੜੀਆਂ ਜਿਹੜੀਆਂ ਇਹੋ ਜਿਹੇ ਕੰਮ ਕਰਦੀਆਂ ਨੇ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਹਨਾ, ਤੁਸੀਂ ਕਿੰਨੇ ਕੁ ਐਗਰੀ ਹੋ ਹਨਾ, ਕਿਉਂਕਿ ਇਹ ਹਰ ਇੱਕ ਬਹੁਤ ਜਾਣਿਆਂ ਨਾਲ ਇਹ ਇੰਸੀਡੈਂਟ ਹੁੰਦਾ। ਇਹ ਨਹੀਂ ਹੈਗਾ ਵੀ ਮੈਨੂੰ ਮੈਨੂੰ ਕੋਈ ਦੁੱਖ ਨਹੀਂ ਹੈਗਾ, ਮੈਨੂੰ ਸਿਰਫ ਇਹ ਦੁੱਖ ਹੋਇਆ ਵੀ ਗੁਰੂਘਰ 'ਚ ਤਾਂ ਤੁਸੀਂ ਬਖਸ਼ ਦਿਓ ਹਨਾ, ਉੱਥੇ ਤਾਂ ਤੁਸੀਂ ਮਾੜੀ ਮੋਟੀ ਸ਼ਰਮ ਕਰ ਲਓ। ਰੱਬ ਤੋਂ ਵੀ ਡਰਦੇ ਨਹੀਂ ਹੈਗੇ ਲੋਕ, ਰੱਬ ਤੋਂ ਵੀ ਨਹੀਂ ਡਰ ਰਹੇ, ਇੱਦੋਂ ਉੱਪਰ ਕੁਛ ਨਹੀਂ ਰਿਹਾ ਹੈਗਾ ਹਨਾ। ਤੇ ਬਾਕੀ ਇਹੀ ਮੈਸੇਜ ਹੈ ਵੀ ਆ ਜਿੰਨੇ ਵੀ ਮੰਗਤੇ ਨੇ ਨਾ, ਜਿਹੜੇ ਚੰਗੇ ਭਲੇ ਆਪਾਂ ਨੂੰ ਦਿਖਦੇ ਨੇ, ਇਹਨਾਂ ਨੂੰ ਕੁਛ ਨਾ ਦਿਓ। ਜੇ ਬਾਹਲਾ ਕਹਿੰਦੇ ਨੇ ਇਹਨਾਂ ਨੂੰ ਕਿਹਾ ਕਰੋ ਆਜੋ ਤੁਹਾਨੂੰ ਕੰਮ ਦਵਾਈਏ, ਬਥੇਰਾ ਕੰਮ ਹੈ ਆਪਣੇ ਕੋਲ, ਲੇਬਰ ਵਰਕ ਵਾਧੂ ਪਿਆ ਹੈ ਨਾ, ਵੀ ਉਹ ਕਰੋ, ਕਮਾਓ, ਤੇ ਫਿਰ ਇਹਨਾਂ ਦੀ ਨਾ ਆਉਂਦੀ ਹੁੰਦੀ ਆ। ਸੋ ਇਹੀ ਸੀਗੀ ਜੀ ਅੱਜ ਦੀ ਵੀਡੀਓ। ਅੱਜ ਮੈਂ ਥੋੜੀ ਸੀਰੀਅਸ ਮੈਟਰ ਤੇ ਵੀਡੀਓ ਬਣਾਈ ਹੈ ਕਿਉਂਕਿ ਮੈਨੂੰ ਲੱਗਿਆ ਵੀ ਇਹ ਚੀਜ਼ ਸ਼ੇਅਰ ਕਰਨੀ ਬਣਦੀ ਆ। ਸੋ ਇਹੀ ਕਹੂੰਗੀ ਵੀ ਹਨਾ ਆਪਾਂ ਗੁਰੂਘਰ ਜਾਣਾ ਹੁੰਦਾ, ਸੋ ਆਪਣਾ ਬਹੁਤ ਅਲਰਟ ਹੋ ਕੇ ਜਾਓ। ਵੈਸੇ ਅਸੀਂ ਅਲਰਟ ਸੀਗੇ, ਪਰਸ ਫੜਿਆ ਹੋਇਆ ਸੀ ਮੰਮਾ ਨੇ ਤੇ ਮੈਂ ਹਨਾ ਗਈ, ਦੋ ਜਾਣੇ ਸੀਗੇ ਅਸੀਂ। ਕਈ ਵਿਚਾਰੇ ਇਕੱਲੇ ਜਾਂਦੇ ਨੇ ਹਨਾ, ਮਜਬੂਰੀ ਵੀ ਹੁੰਦੀ ਹੈ। ਸੋ ਆਪਣਾ ਬਹੁਤ ਧਿਆਨ ਰੱਖੋ, ਕਿਸੇ ਤੇ ਯਕੀਨ ਨਾ ਕਰੋ, ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦੇ। ਕਈ ਵਾਰੀ ਇਹ ਬਹੁਤ ਐਨ ਵਧੀਆ ਕੱਪੜੇ ਪਾਏ ਹੁੰਦੇ ਨੇ, ਤੁਸੀਂ ਜੱਜ ਨਹੀਂ ਕਰ ਸਕਦੇ ਵੀ ਇਹ ਇਦਾਂ ਦੀਆਂ ਜੇਬ ਕਤਰੀਆਂ ਨੇ। ਸੀਰੀਅਸਲੀ, ਸੋ ਅਲਰਟ ਰਹੋ। ਤੇ ਬਾਕੀ ਆਹੀ ਸੀਗੀ ਜੀ ਅੱਜ ਦੀ ਵੀਡੀਓ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।